ਦਲਿਤ ਪਰਿਵਾਰ, ਗਰੀਬ ਪਰਿਵਾਰ, ਮੈਂ ਦੇਖਦਾ ਇੰਨੂਆਂ ਨਾਲ ਨਾ ਇੱਥੇ ਮੈਂ ਪਿੰਡ ਗਿਆ ਇੱਕ ਦਿਨ, ਚਾਚੀ ਹੈ ਸਾਡੀ, ਸਾਡੇ ਨਾਲ ਪਹਿਲਾਂ ਸੀਰੀ ਰਲੇ ਹੁੰਦੇ ਸੀ ਉਹ। ਚਾਚੀ ਭਰੀ ਚੱਕੀ ਆਵੇ ਸਾਹਮਣਿਓਂ। ਮੈਂ ਸੋਚਿਆ ਭਗਵੰਤ ਮਾਨਾ ਕਿੰਨੇ ਸਾਲ ਹੋ ਗਏ ਦੇਖਦਿਆਂ ਨੂੰ, ਇਹਨਾਂ ਦੇ ਸਿਰ ਤੋਂ ਭਰੀਆਂ ਹੀ ਨਹੀਂ ਲਹੀਆਂ ਯਾਰ। ਮੈਂ ਰੋਕ ਲਈ ਗੱਡੀ, ਰੋਕ ਲਈ। ਉਹਨੇ ਭਰੀ ਸੁੱਟਤੀ, ਲੱਕੜਾਂ ਸੀ ਐ ਸੁੱਟ, ਮੇਰਾ ਸਿਰ ਪਲੋਸਤਾ, ਪੁੱਤ ਕਿਵੇਂ ਆ, ਠੀਕ? ਜੋ ਸਿਰ ਪਲੋਸਤਾ ਨਾ, ਚੁੰਨੀ ਥੋੜ੍ਹੀ ਜਿਹੀ ਪਿੱਛੇ ਹੋ ਗਈ, ਤਾਂ ਮੈਂ ਦੇਖਿਆ ਇੱਥੇ ਗੋਲ ਇੱਕ ਨਾ ਸਿਰ ਤੇ ਇੱਕ ਗੋਲ ਜਿਹਾ ਗੰਜ ਸੀਗਾ, ਮਤਲਬ ਵਾਲ ਨਹੀਂ ਸੀ ਉੱਥੇ। ਮੈਂ ਕਿਹਾ ਚਾਚੀ ਆਹ ਕੀ ਹੋ ਗਿਆ, ਕੋਈ ਬਿਮਾਰੀ ਤਾਂ ਨਹੀਂ ਹੋ ਗਈ? ਕਹਿੰਦੀ ਨਾ ਪੁੱਤ, ਇੰਨੂ ਨੇ ਝਾੜ ਤੇ। ਇੰਨੂ ਸਮਝਦੇ ਹੋ ਕੀ ਹੁੰਦਾ ਇੰਨੂ? ਐਂ ਜਿਹੜਾ ਬੱਠਲ ਦੇ ਥੱਲੇ ਰੱਖਣ ਵਾਸਤੇ ਹੁੰਦਾ ਨਾ, ਆਪਣੇ ਇਲਾਕੇ 'ਚ ਉਹਨੂੰ ਇੰਨੂ ਕਹਿੰਦੇ ਆ। ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਵਾਲੀ ਪੰਡ, ਆਥਣੇ ਲੱਕੜਾਂ ਵਾਲੀ ਪੰਡ, ਉਹਦਾ ਸਿਰ ਕਦੇ ਖਾਲੀ ਹੋ ਨਹੀਂ ਰਹਿੰਦੇ ਯਾਰ। ਮੈਨੂੰ ਬਹੁਤ ਦੁੱਖ ਹੋਇਆ ਜੀ ਇਸ ਗੱਲ। ਮੈਂ ਕਿਹਾ ਚਾਚੀ ਕੋਈ ਨਹੀਂ, ਮੁੰਡਾ ਕਿੱਥੇ ਹੈ? ਕਹਿੰਦੀ ਪੁੱਤ ਤੇਰੇ ਵਾਲੇ ਸਕੂਲ 'ਚ ਪੜ੍ਹਦਾ। ਮੈਂ ਕਿਹਾ ਮੈਂ ਕਿਹੜਾ ਸਕੂਲ ਖੋਲ੍ਹ ਲਿਆ? ਕਹਿੰਦੀ ਨਹੀਂ, ਜਿਹੜਾ ਸਰਕਾਰੀ ਵਧੀਆ ਬਣਾਤਾ ਉਹ 'ਚ ਪੜ੍ਹਦਾ। ਅਤੇ ਉਹਨੂੰ ਮੈਂ ਕਿਹਾ ਫਿਰ ਤੂੰ ਐਂ ਕਰ, ਉਹਨੂੰ ਅਫਸਰ ਬਣਾਉਂਦੇ ਹਾਂ। ਅੱਜ ਉਹ ਮੁੰਡਾ ਜਿਹੜਾ ਉਹ ਬਹੁਤ ਉੱਚ ਸਿੱਖਿਆ ਲੈ ਰਿਹਾ ਯੂਨੀਵਰਸਿਟੀ 'ਚ, ਅਤੇ ਮੈਨੂੰ ਉਮੀਦ ਹੈ ਕਿ ਉਹ ਐਸੇ ਸਮੈਸਟਰ 'ਚ ਬਹੁਤ ਅੱਛੇ ਨੰਬਰ ਲੈ ਕੇ 1.5-2 ਲੱਖ ਮਹੀਨੇ ਦੀ ਨੌਕਰੀ ਕਰੂਗਾ ਅਤੇ ਉਹ ਆਪਦੀ ਮਾਂ ਦੇ ਸਿਰ ਤੋਂ ਇੰਨੂ ਲਹਾ ਦਊਗਾ ਜੀ। ਇਹ ਕਰਾਂਗੇ, ਇਹ ਕਰਾਂਗੇ। ਦਲਿਤ ਗਰੀਬ ਜੇ ਸਾਰਾ Punjab ਕਾਮਯਾਬ ਬਣਾਉਣਾ ਤਾਂ ਸਾਰਿਆਂ ਨੂੰ ਤਾਂ ਚੱਕਣਾ ਪੈਣਾ ਵੀਰੋ। ਕਿਸੇ ਦੀ ਲਕੀਰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਕਰ ਸਕਦੇ, ਲਕੀਰਾਂ ਸਾਰਿਆਂ ਦੀਆਂ ਵੱਡੀਆਂ ਕਰੋ। ਦਲਿਤ ਪਰਿਵਾਰ, ਗਰੀਬ ਪਰਿਵਾਰ, ਮੈਂ ਦੇਖਦਾ ਇੰਨੂਆਂ ਨਾਲ ਨਾ ਇੱਥੇ ਮੈਂ ਪਿੰਡ ਗਿਆ ਇੱਕ ਦਿਨ, ਚਾਚੀ ਹੈ ਸਾਡੀ, ਸਾਡੇ ਨਾਲ ਪਹਿਲਾਂ ਸੀਰੀ ਰਲੇ ਹੁੰਦੇ ਸੀ ਉਹ। ਚਾਚੀ ਭਰੀ ਚੱਕੀ ਆਵੇ ਸਾਹਮਣਿਓਂ। ਮੈਂ ਸੋਚਿਆ ਭਗਵੰਤ ਮਾਨਾ ਕਿੰਨੇ ਸਾਲ ਹੋ ਗਏ ਦੇਖਦਿਆਂ ਨੂੰ, ਇਹਨਾਂ ਦੇ ਸਿਰ ਤੋਂ ਭਰੀਆਂ ਹੀ ਨਹੀਂ ਲਹੀਆਂ ਯਾਰ। ਮੈਂ ਰੋਕ ਲਈ ਗੱਡੀ, ਰੋਕ ਲਈ। ਉਹਨੇ ਭਰੀ ਸੁੱਟਤੀ, ਲੱਕੜਾਂ ਸੀ ਐ ਸੁੱਟ, ਮੇਰਾ ਸਿਰ ਪਲੋਸਤਾ, ਪੁੱਤ ਕਿਵੇਂ ਆ, ਠੀਕ? ਜੋ ਸਿਰ ਪਲੋਸਤਾ ਨਾ, ਚੁੰਨੀ ਥੋੜ੍ਹੀ ਜਿਹੀ ਪਿੱਛੇ ਹੋ ਗਈ, ਤਾਂ ਮੈਂ ਦੇਖਿਆ ਇੱਥੇ ਗੋਲ ਇੱਕ ਨਾ ਸਿਰ ਤੇ ਇੱਕ ਗੋਲ ਜਿਹਾ ਗੰਜ ਸੀਗਾ, ਮਤਲਬ ਵਾਲ ਨਹੀਂ ਸੀ ਉੱਥੇ। ਮੈਂ ਕਿਹਾ ਚਾਚੀ ਆਹ ਕੀ ਹੋ ਗਿਆ, ਕੋਈ ਬਿਮਾਰੀ ਤਾਂ ਨਹੀਂ ਹੋ ਗਈ? ਕਹਿੰਦੀ ਨਾ ਪੁੱਤ, ਇੰਨੂ ਨੇ ਝਾੜ ਤੇ। ਇੰਨੂ ਸਮਝਦੇ ਹੋ ਕੀ ਹੁੰਦਾ ਇੰਨੂ?
ਐਂ ਜਿਹੜਾ ਬੱਠਲ ਦੇ ਥੱਲੇ ਰੱਖਣ ਵਾਸਤੇ ਹੁੰਦਾ ਨਾ, ਆਪਣੇ ਇਲਾਕੇ 'ਚ ਉਹਨੂੰ ਇੰਨੂ ਕਹਿੰਦੇ ਆ। ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਵਾਲੀ ਪੰਡ, ਆਥਣੇ ਲੱਕੜਾਂ ਵਾਲੀ ਪੰਡ, ਉਹਦਾ ਸਿਰ ਕਦੇ ਖਾਲੀ ਹੋ ਨਹੀਂ ਰਹਿੰਦੇ ਯਾਰ। ਮੈਨੂੰ ਬਹੁਤ ਦੁੱਖ ਹੋਇਆ ਜੀ ਇਸ ਗੱਲ। ਮੈਂ ਕਿਹਾ ਚਾਚੀ ਕੋਈ ਨਹੀਂ, ਮੁੰਡਾ ਕਿੱਥੇ ਹੈ? ਕਹਿੰਦੀ ਪੁੱਤ ਤੇਰੇ ਵਾਲੇ ਸਕੂਲ 'ਚ ਪੜ੍ਹਦਾ। ਮੈਂ ਕਿਹਾ ਮੈਂ ਕਿਹੜਾ ਸਕੂਲ ਖੋਲ੍ਹ ਲਿਆ? ਕਹਿੰਦੀ ਨਹੀਂ, ਜਿਹੜਾ ਸਰਕਾਰੀ ਵਧੀਆ ਬਣਾਤਾ ਉਹ 'ਚ ਪੜ੍ਹਦਾ। ਤੇ ਉਹਨੂੰ ਮੈਂ ਕਿਹਾ ਫਿਰ ਤੂੰ ਐਂ ਕਰ, ਉਹਨੂੰ ਅਫਸਰ ਬਣਾਉਂਦੇ ਆ। ਅੱਜ ਉਹ ਮੁੰਡਾ ਜਿਹੜਾ ਉਹ ਬਹੁਤ ਉੱਚ ਸਿੱਖਿਆ ਲੈ ਰਿਹਾ ਯੂਨੀਵਰਸਿਟੀ 'ਚ, ਤੇ ਮੈਨੂੰ ਉਮੀਦ ਹੈ ਕਿ ਉਹ ਐਸੇ ਸਮੈਸਟਰ 'ਚ ਬਹੁਤ ਅੱਛੇ ਨੰਬਰ ਲੈ ਕੇ 1.5-2 ਲੱਖ ਮਹੀਨੇ ਦੀ ਨੌਕਰੀ ਕਰੂਗਾ ਤੇ ਉਹ ਆਪਣੀ ਮਾਂ ਦੇ ਸਿਰ ਤੋਂ ਇੰਨੂ ਲਹਾ ਦੂਗਾ ਜੀ। ਇਹ ਕਰਾਂਗੇ, ਇਹ ਕਰਾਂਗੇ। ਦਲਿਤ ਗਰੀਬ ਜੇ ਸਾਰਾ Punjab ਕਾਮਯਾਬ ਬਣਾਉਣਾ ਤਾਂ ਸਾਰਿਆਂ ਨੂੰ ਤਾਂ ਚੱਕਣਾ ਪੈਣਾ ਵੀਰੋ। ਕਿਸੇ ਦੀ ਲਕੀਰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਕਰ ਸਕਦੇ। ਲਕੀਰਾਂ ਸਾਰਿਆਂ ਦੀਆਂ ਵੱਡੀਆਂ ਕਰੋ।